ਨਮਸਕਾਰ ਜੀ। ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹਨ, ਮੰਦਰ ਹਨ, ਲੰਗਰ ਲਾਉਣ ਵਾਲੀਆਂ ਸੰਸਥਾਵਾਂ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੇਲੇ ਲੰਗਰ ਲਗਾਉਣ ਦਾ ਸਹੀ ਪੁੰਨ ਖੱਟਣ ਦਾ ਸਮੇਂ ਆ। ਅਸੀਂ ਲੰਗਰ ਸੜਕਾਂ 'ਤੇ ਨਾ ਲਗਾਈਏ, ਆਪਣੀਆਂ ਸੰਸਥਾਨਾਂ ਦੇ ਵਿੱਚ ਲੰਗਰ ਨਾ ਲਗਾਈਏ, ਲੰਗਰ ਇੱਥੇ ਲਗਾ ਕੇ ਪੈਕ ਕਰਕੇ ਆਪਾਂ ਉਹਨਾਂ ਸਥਾਨਾਂ 'ਤੇ ਭੇਜੀਏ ਜਿਨ੍ਹਾਂ ਦੇ ਉੱਪਰ ਲੰਗਰ ਦੀ ਸਹੀ ਮਾਇਨੇ 'ਚ ਲੋੜ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਡੇਰੇ ਪਾਣੀ ਨਾਲ ਡੁੱਬੇ ਪਏ ਨੇ ਔਰ ਉਹਨਾਂ ਕੋਲ ਖਾਣ ਪੀਣ ਦਾ ਕੋਈ ਸਾਧਨ ਨਹੀਂ। ਜੇਕਰ ਉਹਨਾਂ ਕੋਲ ਆਟਾ ਦਾਲ ਹੈ ਵੀ ਤਾਂ ਪਾਣੀ ਕਰਕੇ ਉਹ ਬਣਾ ਨਹੀਂ ਸਕਦੇ। ਇਸ ਕਰਕੇ ਆਓ ਆਪਾਂ ਰਲ ਮਿਲ ਕੇ ਜਿੱਦਾਂ ਕੋਵਿਡ ਦੇ ਵੇਲੇ ਲੰਗਰ ਸਪਲਾਈ ਕੀਤਾ ਸੀ, ਉੱਦਾਂ ਸ਼ੁਰੂਆਤ ਕਰੀਏ। ਹਾਂ, ਮੈਂ ਇੰਨੀ ਗੱਲ ਜ਼ਰੂਰ ਕਹਿੰਦਾ ਕਿ ਬਹੁਤੇ ਲੋਕਾਂ ਨੂੰ ਲੰਗਰ ਕਿੱਥੇ ਦੇਣਾ ਇਸ ਗੱਲ ਬਾਰੇ ਨਹੀਂ ਪਤਾ ਹੋਏਗਾ। ਸੋ ਉਹ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਸਾਡੀ ਹੈ। ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਆ, ਮੈਨੂੰ ਕਰ ਸਕਦੇ ਆ, ਜਾਂ ਮੈਂ ਇੱਕ ਦੋ ਨੰਬਰ ਹੋਰ ਦਿੰਦਾ ਆਪਣੇ ਇਸ ਵੀਡੀਓ ਦੇ ਦੌਰਾਨ, ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਆ। ਆਓ ਰਲ ਮਿਲ ਕੇ ਉਹਨਾਂ ਪਰਿਵਾਰਾਂ ਤੱਕ ਲੰਗਰ ਪਹੁੰਚਾਈਏ ਜਿਨ੍ਹਾਂ ਨੂੰ ਅਸਲ ਦੀ ਲੋੜ ਹੈ, ਚਾਹੇ ਉਹ 100 ਬੰਦੇ ਦਾ ਹੋਵੇ, 50 ਬੰਦੇ ਦਾ ਹੋਵੇ। ਤੁਸੀਂ ਪੈਕ ਕਰਕੇ ਸਾਨੂੰ ਕੰਟੈਕਟ ਕਰੋ, ਅਸੀਂ ਸਹੀ ਜਗ੍ਹਾ ਦੇ ਉੱਪਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਬਹੁਤ ਬਹੁਤ ਧੰਨਵਾਦ।